ਅੰਮ੍ਰਿਤਸਰ 'ਚ ਹਾਥੀ ਗੇਟ ਨੇੜੇ ਇੱਕ ਵਿਅਕਤੀ ਦੀ ਭੇਤ ਭਰੇ ਹਾਲਾਤਾਂ ਦੇ ਵਿੱਚ ਮੌਤ ਹੋਈ ਹੈ। ਦਰਅਸਲ ਦੱਸਿਆ ਗਿਆ ਹੈ ਕਿ ਜਿੱਥੇ ਵਿਅਕਤੀ ਦੀ ਲਾਸ਼ ਪੁਲਿਸ ਵੱਲੋਂ ਜਦੋਂ ਕਬਜ਼ੇ ਵਿੱਚ ਲਈ ਗਈ ਤਾਂ ਉੱਥੇ ਹੱਥ ਪੈਰ ਦੋਨੋਂ ਰੱਸੀ ਨਾਲ ਬੰਨੇ ਹੋਏ ਸੀ। ਮ੍ਰਿਤਕ ਦੀ ਪਹਿਚਾਣ ਯਸ਼ਪਾਲ ਵਜੋਂ ਹੋਈ ਹੈ, ਜੋ ਕਿ ਕਾਫੀ ਸਮੇਂ ਤੋਂ ਉੱਥੇ ਹੀ ਜੁੱਤੀਆਂ ਦਾ ਕਾਰੋਬਾਰ ਕਰਦਾ ਰਿਹਾ ਸੀ। ਯਸ਼ਪਾਲ ਆਪਣੀ ਦੁਕਾਨ ਦੇ ਉੱਪਰ ਹੀ ਰਹਿੰਦਾ ਸੀ, ਜਦਕਿ ਉਸ ਦਾ ਪਰਿਵਾਰ ਅੰਮ੍ਰਿਤਸਰ ਦੇ ਇਸਲਾਮਾਬਾਦ ਇਲਾਕੇ ਦੇ ਵਿੱਚ ਅ, ਰਹਿੰਦਾ ਸੀ। ਘਟਨਾ ਦੀ ਜਾਣਕਾਰੀ ਮਿਲਦੇ ਹੀ ਪੁਲਿਸ ਮੌਕੇ ਤੇ ਪਹੁੰਚੀ। ਯਸ਼ਪਾਲ ਦੀ ਮ੍ਰਿਤਕ ਦੇਹ ਨੂੰ ਕਬਜ਼ੇ ਦੇ ਵਿੱਚ ਲੈ ਕੇ ਅਗਲੀ ਕਾਨੂੰਨੀ ਕਾਰਵਾਈ ਕੀਤੀ ਗਈ ਹੈ। ਅੰਮ੍ਰਿਤਸਰ ਪੁਲਿਸ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਇਸ ਦੌਰਾਨ ਮੌਕੇ ਤੇ ਪਹੁੰਚ ਕੇ ਜਦੋਂ ਲਾਸ਼ ਨੂੰ ਕਬਜ਼ੇ ਵਿੱਚ ਲਿਆ, ਪੋਸਟਮਾਰਟਮ ਲਈ ਭੇਜਿਆ ਗਿਆ। ਉਹਨਾਂ ਕਿਹਾ ਕਿ ਪੁਲਿਸ ਪੂਰੇ ਮਾਮਲੇ ਦੀ ਬੜੀ ਗੰਭੀਰਤਾ ਦੇ ਨਾਲ ਜਾਂਚ ਕਰ ਰਹੀ ਹੈ ਔਰ ਦੋਸ਼ੀਆਂ ਨੂੰ ਫੜਿਆ ਜਾਵੇਗਾ। ਅੰਮ੍ਰਿਤਸਰ ਦੇ ਵਿੱਚ ਹਾਥੀ ਗੇਟ ਦੇ ਨੇੜੇ ਇੱਕ ਵਿਅਕਤੀ ਦੀ ਭੇਤ ਭਰੇ ਹਾਲਾਤਾਂ ਦੇ ਵਿੱਚ ਮੌਤ ਹੋਈ ਹੈ। ਉਸ ਦੇ ਹੱਥ ਪੈਰ ਬੰਨੇ ਹੋਏ ਸੀ। ਆਖਰ ਅਜਿਹਾ ਕੀ ਕੁਝ ਵਾਪਰਿਆ, ਕਿਹੜੀ ਅ, ਜਿਹੜਾ ਉੱਥੇ ਘਟਨਾ ਹੋਈ ਹੈ ਜਿਸ ਕਰਕੇ ਇੱਕ ਵਿਅਕਤੀ ਦੀ ਮੌਤ ਹੋਈ ਹੈ, ਉਸ ਬਾਰੇ ਪੁਲਿਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ। ਵੱਡੇ ਖੁਲਾਸੇ ਕੀਤੇ ਜਾਣਗੇ ਤੇ ਲਗਾਤਾਰ ਮਾਮਲਾ ਜਿਹੜਾ ਭਖਿਆ ਹੋਇਆ। ਅੰਮ੍ਰਿਤਸਰ ਦੇ ਵਿੱਚ ਆਏ ਦਿਨ ਅਜਿਹੀਆਂ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ, ਜਿੱਥੇ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਸ਼ਿਕਾਰ ਹੋ ਜਾਂਦੇ ਨੇ। ਪਰ ਮੌਕੇ ਦੀਆਂ ਤਸਵੀਰਾਂ ਵੀ ਬਹੁਤ ਹੋਸ਼ ਉਡਾ ਦੇਣ ਵਾਲੀਆਂ ਸਾਹਮਣੇ ਆਉਂਦੀਆਂ ਨੇ ਤੇ ਪੁਲਿਸ ਦੇ ਵੱਲੋਂ ਪੂਰੇ ਮਾਮਲੇ ਦੀ ਜਾਂਚ ਬੜੀ ਗੰਭੀਰਤਾ ਦੇ ਨਾਲ ਕੀਤੀ ਜਾ ਰਹੀ ਹੈ। ਤਾਂ ਇਹਨਾਂ ਤਸਵੀਰਾਂ ਨੂੰ ਦੇਖ ਸਕਦੇ ਹੋ ਤੇ ਪੁਲਿਸ ਦਾ ਕਹਿਣਾ ਹੈ ਕਿ ਅਸੀਂ ਅਗਲੀ ਕਾਰਵਾਈ ਮਾਮਲੇ ਦੀ ਕਰ ਰਹੇ ਹਾਂ ਤੇ ਦੋਸ਼ੀਆਂ ਨੂੰ ਜਲਦ ਤੋਂ ਜਲਦ ਕਾਬੂ ਕੀਤਾ ਜਾਵੇਗਾ। ਤਾਂ ਹੁਣ ਪ੍ਰਸ਼ਾਸਨ ਨੇ ਕੀ ਕੁਝ ਬਿਆਨਬਾਜ਼ੀ ਦਿੱਤੀ ਹੈ, ਉਹ ਤੁਸੀਂ ਜਿਹੜੀ ਆ ਸੁਣ ਸਕਦੇ ਹੋ। ਪਰ ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਮਾਮਲਾ ਜਿਹੜਾ ਕਾਫੀ ਜ਼ਿਆਦਾ ਹੀ ਹੈਰਾਨ ਪਰੇਸ਼ਾਨ ਕਰ ਦੇਣ ਵਾਲਾ ਸਾਹਮਣੇ ਆਇਆ।
ਅੱਜ ਇੱਕ ਇੰਸੀਡੈਂਟ ਰਿਪੋਰਟ ਹੋਇਆ ਹੈ ਡੀਏਵੀ ਸਕੂਲ ਹਾਥੀ ਗੇਟ ਜਿਹੜਾ, ਉਹਦਾ ਥੋੜ੍ਹਾ ਅੱਗੇ ਇੱਕ ਦੁਕਾਨ ਹੈ ਜੁੱਤੀਆਂ ਵਾਲੀ। ਉਹ ਜੁੱਤੀਆਂ ਦੀ ਦੁਕਾਨ ਕਰਦਾ ਸੀ, ਚੱਪਲਾਂ ਵਗੈਰਾ ਵੇਚਦਾ ਸੀ, ਗਰੀਬ ਆਦਮੀ ਲੱਗਦਾ ਸੀਗਾ। ਉਹਦੇ ਦੇਖਿਆ ਤੇ ਉਹਦਾ ਲੱਗਦਾ ਵੀ ਉਹਦਾ ਮਰਡਰ ਹੋਇਆ ਹੈ। ਬਾਕੀ ਅਸੀਂ ਤਫਤੀਸ਼ ਸ਼ੁਰੂ ਕਰ ਦਿੱਤੀ ਆਪਣੀ, ਤਫਤੀਸ਼ ਨਾਲ ਪਤਾ ਲੱਗ ਜੂਗਾ ਵੀ ਕੀ
ਸਰ, ਕਿੰਨੀ ਏਜ ਸੀ ਤੇ ਇਹ ਕਹਿ ਕਹਿੰਦੇ ਜਾ ਵੀ ਇੱਥੇ ਹੀ ਰਹਿੰਦਾ ਸੀ?
ਇਹ ਜਸ਼ਪਾਲ ਨਾਂ ਦਾ ਵਿਅਕਤੀ ਹੈ ਜੀ। ਬਾਕੀ ਪਰਿਵਾਰ ਇਹਦਾ ਉੱਧਰ ਰਹਿੰਦਾ ਇਸਲਾਮਾਬਾਦ ਏਰੀਆ ਦੇ ਵਿੱਚ। ਇਹ ਇਕੱਲਾ ਹੀ ਇੱਥੇ ਚੱਪਲਾਂ ਦੀ ਦੁਕਾਨ ਕਰਦਾ ਸੀਗਾ, ਇੱਥੇ ਹੀ ਰਾਤ ਸੌਂਦਾ ਸੀਗਾ, ਇੱਥੇ ਹੀ ਖਾਂਦਾ ਪੀਂਦਾ ਸੀਗਾ ਤੇ ਇਹਦੀ ਇਕਵੰਜਾ ਇਅਰਸ, ਇਕਵੰਜਾ ਸਾਲ ਉਮਰ ਹੈ ਜੀ।
ਸਰ, ਕੋਈ ਸੀਸੀਟੀਵੀ ਆਈ ਸੀ ਨੇ ਕਿਉਂਕਿ?
ਬਸ ਅਜੇ ਪ੍ਰੀਲਿਮਿਨਰੀ ਸਟੇਜ ਆ ਜੇ, ਅਸੀਂ ਸ਼ੁਰੂ ਕਰਤੀ ਆਪਣੀ ਇਨਵੈਸਟੀਗੇਸ਼ਨ। ਇਹਦੇ ਵਿੱਚ ਹਰ ਢੰਗ ਨਾਲ ਜੀ, ਟੈਕਨੀਕਲੀ, ਮੈਨੂਅਲੀ, ਹਰ ਢੰਗ ਨਾਲ ਅਸੀਂ ਇਹਨੂੰ ਤਫਤੀਸ਼ ਕਰਾਂਗੇ।
ਸਰ, ਕਹਿੰਦੇ ਵੀ ਹੱਥ ਪੈਰ ਬੰਨੇ ਹੋਏ ਸੀਗੇ, ਕੋਈ ਲੁੱਟ ਦਾ ਮਾਮਲਾ ਆ ਰਿਹਾ ਜਾਂ ਕੋਈ ਰੰਜਿਸ਼ਬਾਜੀ ਦਾ ਹੈ?
ਦੇਖੋ, ਇਹ ਇਨੀਸ਼ੀਅਲ ਸਟੇਜ ਹੈ ਜੇ, ਇਹ ਡਿਊਰਿੰਗ ਇਨਵੈਸਟੀਗੇਸ਼ਨ ਸਾਰੀਆਂ ਚੀਜ਼ਾਂ ਹੈ ਨਾ, ਆਪਾਂ ਜਦੋਂ ਕੋਈ ਕਲੂ ਮਿਲੂਗਾ ਉਸ ਤੋਂ ਅੱਗੇ ਆਪਾਂ ਇਹਨੂੰ ਕਰਾਂਗੇ।
ਕੀ ਕਾਰਵਾਈ ਕੀਤੀ ਜਾ ਰਹੀ ਹੈ?
ਦੇਖੋ, ਕੇਸ ਰਜਿਸਟਰ ਕਰਾਂਗੇ ਜੀ, ਕੇਸ ਰਜਿਸਟਰ ਕਰਕੇ ਇਨਵੈਸਟੀਗੇਟ ਕਰਾਂਗੇ। ਅੱਜ ਹੁਣ ਤੱਕ ਦੀ ਸਾਨੂੰ ਇਹੀ ਜੋ ਇਨਫੋਰਮੇਸ਼ਨ ਮਿਲੀ ਹੈ ਵੀ ਇਹ ਇਕੱਲਾ ਹੀ ਦੁਕਾਨ ਤੇ ਰਹਿੰਦਾ ਸੀ।
ਕੀ ਕੰਮ ਕਰਦਾ ਜੀ?
ਇਹਦੀ ਚੱਪਲਾਂ ਦੀ ਦੁਕਾਨ ਹੈ।
ਸਰ, ਇਹਦੇ ਪਰਿਵਾਰ ਦੇ ਵਿੱਚ ਕੌਣ ਕੌਣ ਹੈਗਾ?
ਇਹਦਾ ਪਰਿਵਾਰ ਬਾਕੀ ਸਾਰਾ ਉਹ ਇਸਲਾਮਾਬਾਦ 'ਚ ਰਹਿੰਦਾ ਹੈ। ਇਹਦੀ ਇਹ ਬੇਟਾ ਹੈ, ਬੇਟੀ ਹੈ, ਇਹਦੀ ਮਦਰ ਹੈ, ਇਹਦਾ ਬ੍ਰਦਰ, ਫੈਮਿਲੀ ਸਾਰੀ ਹੈਗੀ ਹੈ। ਉਹ ਉੱਧਰ ਰਹਿੰਦੇ, ਇਕੱਲਾ ਇੱਥੇ ਰਹਿੰਦਾ ਸੀ।
ਠੀਕ।
ਦੇਖੋ, ਮੈਂ ਤੁਹਾਨੂੰ ਦੱਸ ਰਿਹਾ ਵੀ ਪ੍ਰੀਲਿਮਿਨਰੀ ਸਟੇਜ ਆ, ਇਹਦੇ ਵਿੱਚ ਅਸੀਂ ਸ਼ੁਰੂ ਕਰਤੀ ਆਪਣੀ ਕਾਰਵਾਈ ਤੇ ਜਿਹੋ ਜਿਹਾ ਵੀ ਅੱਗੇ ਸਾਨੂੰ ਅਹ, ਆਊਗਾ, ਤੁਹਾਨੂੰ ਸ਼ੇਅਰ ਕਰ ਦਿੱਤਾ ਜਾਊਗਾ।